ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹੁਣ ਪੰਜਾਬ ਦੇ ਮੁੱਖ ਮੰਤਰੀ bhagwantmann ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕਾਰਵਾਈ ਕੀਤੀ ਜਾਵੇਗੀ? ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੰਤਰੀ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜੰਗ ਨਸ਼ਿਆਂ ਵਿਰੁੱਧ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਲਗਾਤਾਰ ਅਫਸਰਸ਼ਾਹੀ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਸਾਡੇ ਅਨੁਸਾਰ ਤੁਹਾਡੀਆਂ ਰਿਪੋਰਟਾਂ ਆਉਣੀਆਂ ਚਾਹੀਦੀਆਂ ਨੇ। ਪੰਜਾਬ ਦੇ ਮੁੱਖ ਮੰਤਰੀ bhagwantmann ਗੱਲ ਹੋਰ ਕਰਦੇ ਨੇ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ। ਜਿਹੜਾ ਜਿਹੜੀ ਵਿਧਾਇਕਾ ਹੁਣ ਪ੍ਰਮੋਟ ਕਰ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ bhagwantmann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੱਡੀ ਕਾਰਵਾਈ ਕੀਤੀ ਜਾਵੇਗੀ, ਕੀ ਉਸ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ? ਕਿਉਂਕਿ ਹੁਣ ਸਰਕਾਰੀ ਅਧਿਕਾਰੀ ਖੁੱਲ੍ਹ ਕੇ ਸਾਹਮਣੇ ਆ ਗਿਆ ਹੈ। ਉਸ ਦੀ ਕਿਰਦਾਰਕੁਸ਼ੀ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਸ ਦੀ ਜਾਨ ਨੂੰ ਖਤਰਾ ਬਣ ਗਿਆ ਹੈ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਦੇ ਕੋਲੋਂ। ਇਹ ਕੀ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਕਿ ਅਫਸਰਸ਼ਾਹੀ ਵੀ ਸੰਤੁਸ਼ਟ ਨਹੀਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਤੋਂ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਆਮ ਹਾਂ, ਹੁਣ ਇਹ ਖਾਸ ਬਣ ਗਏ। ਖਾਸ ਬਣ ਕੇ ਜਿੰਨੀ ਵੀ ਅਫਸਰਸ਼ਾਹੀ ਹੈ ਉਸ ਨੂੰ ਦਬਾ ਰਹੇ ਨੇ, ਉਸ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ। ਲੇਕਿਨ ਇਹ ਜਿਹੜਾ ਦਬਾਇਆ ਜਾਣਾ, ਇਹ ਇੱਕ ਜਵਾਲਾਮੁਖੀ ਦੀ ਤਰ੍ਹਾਂ ਫਟੇਗਾ ਤੇ ਵਿਰੋਧ ਹੋਵੇਗਾ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ bhagwantmann ਕਹਿੰਦੇ ਨੇ ਕਿ ਮੈਂ ਜਿਹੜੇ ਨਸ਼ਿਆਂ ਦਾ ਲੱਕ ਤੋੜ ਦੇਣਾ ਹੈ ਪੂਰੇ ਪੰਜਾਬ ਦੇ ਵਿੱਚੋਂ, ਤੇ ਦੂਸਰੇ ਪਾਸੇ ਚੱਲ ਕੀ ਰਿਹਾ ਹੈ? ਅਸੀਂ ਗੱਲ ਕਰ ਰਹੇ ਹਾਂ Sarabjit kaur Manuke। Sarabjit kaur Manu ਤੇ ਪਹਿਲਾਂ ਇਲਜ਼ਾਮ ਲੱਗੇ ਕਿ ਉਹਨਾਂ ਨੇ ਐਨ ਆਰ ਆਈ ਇੱਕ ਭਰਾ ਦੀ ਕੋਠੀ ਦੱਬ ਲਈ ਹੈ, ਫਿਰ ਇਲਜ਼ਾਮ ਲੱਗੇ ਬੂਟਿਆਂ ਨੂੰ ਲੈ ਕੇ, ਫਿਰ ਉਹਨਾਂ ਨੇ ਇੱਕ ਪੱਤਰਕਾਰ ਉੱਤੇ ਹਮਲਾ ਕਰਵਾਇਆ। ਹੁਣ ਤਾਂ ਹੱਦ ਹੀ ਹੋ ਗਈ। ਜੰਗ ਨਸ਼ਿਆਂ ਵਿਰੁੱਧ ਦੇ ਵਿਰੋਧ ਵਿੱਚ ਖੜੇ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਹਲਕਾ ਜਗਰਾਉਂ ਤੋਂ ਅਤੇ ਉਹਨਾਂ ਦੇ ਘਰ ਵਾਲੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਜਗਰਾਉਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਨੇ ਜਗਰਾਉਂ ਦੇ ਵਿਧਾਇਕ ਤੋਂ ਖਤਰਾ ਦੱਸਿਆ ਹੈ, ਵਿਧਾਇਕਾਂ ਤੋਂ ਖਤਰਾ ਦੱਸਿਆ ਹੈ। ਉਹਨਾਂ ਸਿਵਲ ਸਰਜਨ ਲੁਧਿਆਣੇ ਨੂੰ ਚਿੱਠੀ ਲਿਖੀ ਹੈ ਕਿ ਵਿਧਾਇਕਾ ਉਹਨਾਂ ਤੇ ਜਾਨਲੇਵਾ ਹਮਲਾ, ਧਰਨੇ ਅਤੇ ਔਰਤਾਂ ਦੇ ਝੂਠੇ ਸਰੀਰਕ ਸ਼ੋਸ਼ਣ ਕਰਨ ਦੀਆਂ ਧਮਕੀਆਂ ਦੇ ਰਹੇ ਹਨ। ਇਹ ਨੇ ਸਰਬਜੀਤ ਕੌਰ ਮਾਣੂਕੇ। ਜਦੋਂ ਗੱਲ ਨਹੀਂ ਬਣੀ, ਜਦੋਂ ਅਫਸਰ ਕਹਿੰਦਾ ਹੈ ਮੈਂ ਸੱਚ ਨੂੰ ਸੱਚ ਕਵਾਂਗਾ, ਝੂਠ ਨੂੰ ਝੂਠ ਕਵਾਂਗਾ, ਜੇ ਬਲੱਡ ਦੇ ਵਿੱਚ ਨਸ਼ਾ ਆਇਆ ਤੇ ਮੈਂ ਨਸ਼ਾ ਲਿਖਾਂਗਾ, ਜੇਕਰ ਨਾ ਆਇਆ ਤਾਂ ਮੈਂ ਨੈਗੇਟਿਵ ਲਿਖਾਂਗਾ। ਤੇ ਕਿਹਾ ਗਿਆ ਨਹੀਂ, ਤੁਸੀਂ ਨੈਗੇਟਿਵ ਲਿਖੋ ਕਿਉਂਕਿ ਉਸ ਬੰਦੇ ਨੇ ਅਫੀਮ ਖਾਧੀ ਹੋਈ ਸੀ। ਤੇ ਫਿਰ ਐਸਐਮਓ ਨੇ ਕਿਹਾ ਘੱਟ ਤੋਂ ਘੱਟ ਵੀ ਉਹਨੂੰ ਇੱਕ ਹਫ਼ਤਾ ਜਾਂ ਦੋ ਹਫ਼ਤੇ ਅਫੀਮ ਛੱਡਣੀ ਪੈਣੀ ਹੈ, ਫਿਰ ਤਾਂ ਟੈਸਟ ਕਰਵਾ ਲਓ, ਲੇਕਿਨ ਮੈਂ ਰਿਪੋਰਟ ਦੇ ਵਿੱਚ ਕੋਈ ਹੇਰਫੇਰ ਨਹੀਂ ਕਰ ਸਕਦਾ। ਹੁਣ ਸਰੀਰਕ ਸ਼ੋਸ਼ਣ ਦੀਆਂ ਧਮਕੀਆਂ, ਦੂਸਰੇ ਪਾਸੇ ਜਾਨਲੇਵਾ ਜਾਨਲੇਵਾ ਦੀਆਂ ਧਮਕੀਆਂ ਸਰਬਜੀਤ ਕੌਰ ਮਾਣੂਕੇ ਅਤੇ ਉਸ ਦੇ ਘਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਵਰਣਨਯੋਗ ਹੈ ਕਿ ਇਸ ਤੋਂ ਪਹਿਲਾਂ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਵੀ ਐਸਐਮਓ ਖਿਲਾਫ ਮੁੱਖ ਮੰਤਰੀ, ਸਿਹਤ ਮੰਤਰੀ ਅਤੇ ਐਸਐਸਪੀ ਜਗਰਾਉਂ ਨੂੰ ਸ਼ਿਕਾਇਤ ਦੇ ਚੁੱਕੇ ਹਨ, ਜਿਸ ਵਿੱਚ ਉਹਨਾਂ ਨੇ ਐਸਐਮਓ ਤੇ ਝੂਠੇ ਝੂਠੇ ਦੋਸ਼ ਲਗਾਉਣ ਦੀ ਜਾਂਚ ਕਰਵਾ ਕੇ ਕਾਰਵਾਈ ਦੀ ਮੰਗ ਕੀਤੀ ਹੈ। ਸੋਮਵਾਰ ਨੂੰ ਐਸਐਮਓ ਡਾਕਟਰ ਹਰਜੀਤ ਸਿੰਘ ਨੇ ਸਿਵਲ ਸਰਜਨ ਨੂੰ ਲੁਧਿਆਣਾ ਨੂੰ ਚਿੱਠੀ ਲਿਖੀ ਅਤੇ ਕਿਹਾ ਕਿ ਉਹਨਾਂ ਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਵਿਧਾਇਕਾ ਉਹਨਾਂ ਖਿਲਾਫ ਕੁਝ ਕਰਵਾ ਸਕਦੇ ਹਨ, ਜਦ ਕਿ ਉਹਨਾਂ ਤੇ ਔਰਤ ਦੇ ਸਰੀਰਕ ਸ਼ੋਸ਼ਣ ਦੇ ਲੱਗੇ ਦੋਸ਼ਾਂ ਦੀ ਪਹਿਲਾਂ ਹੀ ਡਾਕਟਰ ਪੀਐਚਐਸਸੀ ਵੱਲੋਂ ਜਾਂਚ ਕੀਤੀ ਜਾ ਚੁੱਕੀ ਹੈ। ਉਸ ਮਾਮਲੇ ਨੂੰ ਦੁਬਾਰਾ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਇਸ ਤੇ ਕਿਹਾ ਹੈ ਕਿ ਉਹਨਾਂ ਦਾ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ ਤਾਂ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਇਸ ਦੇ ਜ਼ਿੰਮੇਵਾਰ ਹੋਣ ਹੋਣਗੇ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਜਗਰਾਉਂ ਹਸਪਤਾਲ ਵਿੱਚ ਆਪ ਆਗੂ ਸਾਜਨ ਮਲਹੋਤਰਾ ਪਿਛਲੇ ਦਿਨੀਂ ਆਪਣੇ ਕਿਸੇ ਸਾਥੀ ਦਾ ਡੋਪ ਟੈਸਟ ਕਰਾਉਣ ਗਏ ਸਨ, ਜਿੱਥੇ ਉਹਨਾਂ ਦੀ ਐਸਐਮਓ ਡਾਕਟਰ ਹਰਜੀਤ ਸਿੰਘ ਨਾਲ ਬਹਿਸ ਹੋਈ। ਇਸ ਤੇ ਐਸਐਮਓ ਨੇ ਆਪ ਆਗੂ ਖਿਲਾਫ ਪੁਲਿਸ ਸ਼ਿਕਾਇਤ ਕੀਤੀ ਅਤੇ ਆਪ ਆਗੂ ਆਪਣੇ ਨਾਲ ਲੈ ਕੇ ਆਏ ਇੱਕ ਵਿਅਕਤੀ ਵੱਲੋਂ ਫੀਮ ਖਾਣ ਦੇ ਬਾਵਜੂਦ ਡੋਪ ਟੈਸਟ ਸਹੀ ਕਰਨ ਦੇ ਦਬਾਅ ਪਾ ਰਹੇ ਸਨ। ਜਦੋਂ ਉਹਨਾਂ ਨੇ ਇਨਕਾਰ ਕੀਤਾ ਤਾਂ ਵਿਧਾਇਕਾ ਦੇ ਪਤੀ ਦੇ ਪਤੀ ਦੀ ਧੌਂਸ ਦਿੰਦਿਆਂ ਉਹਨਾਂ ਨੇ ਕਿਹਾ ਬਦਸਲੂਕੀ ਕੀਤੀ। ਜਦ ਸਾਜਨ ਮਲਹੋਤਰਾ ਨੇ ਐਸਐਮਓ ਖਿਲਾਫ ਸ਼ਿਕਾਇਤ ਕੀਤੀ ਤਾਂ ਉਹਨਾਂ ਨਾਲ ਬਦਸਲੂਕੀ ਕਰਨ ਤੇ ਡੋਪ ਟੈਸਟ ਦੇ ਨਾਮ ਤੇ ਰੁਪਏ ਉਗਰਾਹੁਣ ਦੇ ਦੋਸ਼ ਲਗਾਏ। ਇਸ ਮੁੱਦੇ ਨੂੰ ਲੈ ਕੇ ਵਿਧਾਇਕਾ ਤੇ ਐਸਐਮਓ ਉਸੇ ਦਿਨ ਤੋਂ ਆਹਮੋ ਸਾਹਮਣੇ ਹਨ। ਹਾਲਾਂਕਿ ਐਸਐਮਓ ਹਰਜੀਤ ਸਿੰਘ ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwantmann ਨੂੰ ਵੀ ਚਿੱਠੀ ਲਿਖੀ ਚੁੱਕ ਚਿੱਠੀ ਲਿਖੀ ਜਾ ਚੁੱਕੀ ਹੈ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜੰਗ ਨਸ਼ਿਆਂ ਵਿਰੁੱਧ, ਨਸ਼ੇ ਦਾ ਲੱਕ ਤੋੜਨਾ ਹੈ ਪੰਜਾਬ ਦੇ ਵਿੱਚੋਂ, ਤੇ ਦੂਸਰੇ ਪਾਸੇ ਤੁਹਾਡੇ ਵਿਧਾਇਕਾ ਤੇ ਵਿਧਾਇਕਾ ਦਾ ਪਤੀ ਦਬਾਅ ਪਾ ਰਿਹਾ ਹੈ ਫੀਮ ਖਾਣ ਵਾਲੇ ਬੰਦੇ ਦਾ, ਉਸ ਨਸ਼ੇੜੀ ਦਾ ਜਿਹੜਾ ਹੈ ਡੋਪ ਟੈਸਟ ਕਰੋ ਅਤੇ ਉਸ ਦੀ ਰਿਪੋਰਟ ਨੈਗੇਟਿਵ ਦਿਓ। ਉਹ ਕਿਹਾ ਮੈਨੂੰ ਇਹ ਗੱਲ ਹਜਮ ਨਹੀਂ ਹੁੰਦੀ ਤੇ ਹੁਣ ਮੇਰੇ ਉੱਤੇ ਸਰੀਰਕ ਸ਼ੋਸ਼ਣ, ਮੇਰੇ ਉੱਤੇ ਜਾਨਲੇਵਾ ਹਮਲਾ ਅਤੇ ਮੇਰੇ ਖਿਲਾਫ ਧਰਨਾ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਸਰਬਜੀਤ ਕੌਰ ਮਾਣੂਕੇ ਵੱਲੋਂ। ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਉੱਤੇ ਵੱਡਾ ਐਕਸ਼ਨ ਲੈਣਗੇ, ਕਿਉਂਕਿ ਹਰਜੀਤ ਸਿੰਘ ਜਿਹੜੇ ਐਸਐਮਓ ਨੇ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਹੁਣ ਉਹਨਾਂ ਨੇ ਲੁਧਿਆਣੇ ਦੇ ਸਿਵਲ ਸਰਜਨ ਨੂੰ ਵੀ ਜਿਹੜੀ ਹੈ ਚਿੱਠੀ ਲਿਖੀ ਹੈ ਕਿ ਮੇਰੇ ਤੇ ਕਿਸੇ ਵੀ ਸਮੇਂ ਜਾਨਲੇਵਾ ਹਮਲਾ ਹੋ ਸਕਦਾ ਹੈ, ਜੇਕਰ ਹਮਲਾ ਹੁੰਦਾ ਹੈ ਤਾਂ ਸਰਬਜੀਤ ਕੌਰ ਮਾਣੂਕੇ ਅਤੇ ਉਸ ਦਾ ਪਤੀ ਇਸ ਦੇ ਜ਼ਿੰਮੇਵਾਰ ਹੋਣਗੇ। ਧੰਨਵਾਦ।